ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਆ ਜੀ ਸਾਰੀ ਬੁੱਢੇ ਦਲ ਦੀ ਫੌਜ ਨੂੰ, ਪਾਸ਼ੋ ਇੱਕ ਪਹਿਰਾ ਚੱਲਿਆ ਫਤਿਹਗੜ੍ਹ ਸਾਹਿਬ ਐਤਕੀ ਸਭਾ ਦੇ ਉੱਤੇ। ਗੋਹ ਵਾਲੇ ਸ਼ੇਰੂ ਨੇ ਸਾਡਾ ਸਿੰਘ ਬੰਨਿਆ, ਮੋਟਾ ਸਿੰਘ, ਬੁੱਢੇ ਦਲ ਦਾ ਸਿੰਘ ਆ ਉਹ ਵੀ, ਅਤੇ ਉੱਥੇ ਉਹਨੇ ਉਹਨੂੰ ਸੰਗਲ ਸੁੰਗਲ ਮਾਰਿਆ, ਉਹਨੂੰ ਗੱਫਾ ਛਕਦੇ ਨੂੰ ਅਚਾਨਕ ਉਹਨੂੰ ਪਿੱਛੋਂ ਜਾ ਕੇ ਫੜਿਆ, ਹੂੰ ਫਿਰ ਉਹਨੂੰ ਉਹਦੇ ਪੜਾਅ 'ਤੇ ਜਾ ਕੇ ਬਾਬਾ ਨਵਾਬ ਕਪੂਰ ਸਿੰਘ ਜੀ ਦੀ ਮਿਸਲ ਵਾਲਿਆਂ ਦੇ ਦਲ ਦੇ ਨਾਲ ਰਹਿੰਦਾ ਵਾ, ਉਹਨਾਂ ਦੇ ਦਲ 'ਤੇ ਉਹਨਾਂ ਦੇ ਪੜਾਅ 'ਤੇ ਜਾ ਕੇ ਇਹਨਾਂ ਨੇ ਉਹਨੂੰ ਜਾਣ ਕੇ ਕੁੱਟਿਆ। ਹੂੰ ਅਤੇ ਗਿਆਨੀ ਦਾ ਇਹ ਕਹਿਣਾ ਵਾ ਵੀ ਮੋਟਾ ਬਦਮਾਸ਼ੀਆਂ ਕਰਦਾ ਵਾ, ਇੱਦਾਂ ਕਰਦਾ, ਉੱਦਾਂ ਕਰਦਾ, ਉਹ ਅਰਦਾਸੇ ਦਾ ਸਿੰਘ ਆ ਬੁੱਢੇ ਦਲ ਦਾ, ਠੀਕ ਹੈ ਜੀ। ਨੰਬਰ ਦੋ ਇਵੇਂ ਆ ਵੀ ਮੈਂ ਗਿਆਨੀ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਤੂੰ ਤਾਂ ਆਪ ਪੰਥ ਤੋਂ ਭਗੌੜਾ ਅਤੇ ਤੂੰ ਸਿੰਘਾਂ ਤੋਂ ਕੀ, ਤੈਨੂੰ ਕੀ ਅਥਾਰਟੀ ਆ ਵੀ ਤੂੰ ਸਿੰਘਾਂ ਤੋਂ ਸੰਗਲ ਮਾਰ ਕੇ ਅਤੇ ਕੋਈ ਚੀਜ਼ ਪੁੱਛੇ? ਹੂੰ ਤੂੰ ਤਾਂ ਆਪ ਦਗੜ ਦੱਲਾ, ਹਜ਼ੂਰ ਸਾਹਿਬ ਤੂੰ ਭੱਜ, ਮੈਂ ਉੱਥੇ ਹਾਂ, ਠੀਕ ਆ, ਉੱਥੇ ਤੂੰ ਭਗੌੜਾ ਹੋਇਆ, ਪਾਲਕੀ 'ਤੇ ਸ਼ਸਤਰ ਚੁੱਕ ਕੇ ਭੱਜਾਂ, ਠੀਕ ਆ, ਮੇਰਾ ਵਿਵੇਕ 'ਚ ਪਹਿਰਾ ਸੀ ਮਾਤਾ 'ਤੇ, ਠੀਕ ਆ ਨਾ। ਨੰਬਰ ਦੋ, ਜੇ ਤੇਰੇ ਮਨ 'ਚ ਕੋਈ ਵਿਉਂ ਆ ਨਾ ਤੇ ਆਹ ਨਵੀਂ ਫੌਜ ਨੂੰ ਗੁੰਮਰਾਹ ਕਰਕੇ, ਠੀਕ ਆ, ਅਤੇ ਇਹਨਾਂ ਦੇ ਮੋਢਿਆਂ 'ਤੇ ਰੱਖ ਕੇ ਨਾ ਚਲਾ, ਠੀਕ ਆ। ਨੰਬਰ ਤਿੰਨ, ਫੌਜਾਂ ਦੇ ਸਾਹਮਣੇ, ਸਾਰੇ ਪੰਥ ਦੇ ਸਾਹਮਣੇ, ਪੰਥ ਪਾਤਸ਼ਾਹ ਸਿੰਘ ਸਾਹਿਬ ਜਥੇਦਾਰ ਬਾਬਾ ਮਹਾਂ ਸਿੰਘ ਜੀ ਛਿਆਨਵੇਂ ਕਰੋੜ ਜੀ ਦੇ ਸਾਹਮਣੇ ਜਥੇਦਾਰੀ ਘੋੜਿਆਂ ਦੀ ਅਤੇ ਮੀਤ ਜਥੇਦਾਰੀ ਮਿਲੀ ਆ ਬਾਬਾ ਤੇਜਾ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਠੀਕ ਆ। ਘੋੜਿਆਂ ਦੀ ਜਥੇਦਾਰੀ ਮਿਲੀ ਆ ਬਾਬਾ ਜੱਗਾ ਸਿੰਘ ਜੀ, ਠੀਕ ਆ, ਫੌਜਾਂ ਦੇ ਸਾਹਮਣੇ। ਨੰਬਰ ਚਾਰ, ਠੀਕ ਆ, ਤੂੰ ਇਸ ਗੱਲ 'ਤੇ ਆ ਜਾ ਵੀ ਤੂੰ ਇਹ ਗੱਲ ਕਹਿੰਦਾ ਵਾ ਵੀ ਮੋਟੇ ਹੋਣਾਂ ਨੇ ਬਾਬੇ ਦੇ ਤਾਲੇ ਵੱਢੇ, ਠੀਕ ਆ, ਤੂੰ ਮੇਰਾ ਵੀ ਨਾਂ ਲੈਂਦਾ, ਅਤੇ ਜੇ ਮੈਂ ਤਾਲੇ ਵੱਢੇ ਹੁੰਦੇ ਨਾ ਤਾਂ ਮੈਂ ਤੈਨੂੰ ਫੋਨ ਕਰਦਾ ਪਹਿਲੋਂ, ਠੀਕ ਆ। ਮੈਂ ਤੁਹਾਡੇ ਵਰਗਾ ਬੋਂਡੀ ਬੰਦਾ ਨਹੀਂ ਗਾ, ਠੀਕ ਆ, ਪਿੱਠ 'ਤੇ ਵਾਰ ਕਰਨ ਵਾਲਾ ਨਹੀਂ ਮੈਂ, ਮੈਂ ਵੰਗਾਰ ਕੇ ਕਹਿ ਕੇ ਤੁਹਾਡੇ 'ਤੇ ਵਾਰ ਕਰੂੰਗਾ ਜੇ ਮੈਂ ਕਰੂੰਗਾ, ਠੀਕ ਆ, ਨਹੀਂ ਤਾਂ ਉੱਦਾਂ ਮੈਂ ਕਦੇ ਕਿਸੇ ਨੂੰ ਕੁਛ ਨਹੀਂ ਕਹਿੰਦਾ, ਠੀਕ ਆ। ਤੂੰ ਮੇਰੇ ਬਾਰੇ ਬੋਲਿਆ ਮੇਰੀ ਪਿੱਠ ਪਿੱਛੇ, ਮੈਂ ਤੈਨੂੰ ਸਾਹਮਣੇ ਵੰਗਾਰਿਆ, ਸਾਹਮਣੇ ਕਿਹਾ ਜੇ ਗਿਆਨੀ ਤੇਰੀ ਗਾਂਢ 'ਚ ਦਮ ਆ ਨਾ, ਜੇ ਤੇਰੇ ਮਨ 'ਚ ਵਿਉਂ ਆ ਤੇ ਤੂੰ ਇਕੱਲੇ ਨਾਲ ਇਕੱਲਾ ਵੇਖ। ਮੈਂ ਟਾਹਲਾ ਸਾਹਿਬ ਆਇਆ ਉਦੋਂ ਵਿਸਾਖੀ ਦੇ ਉੱਤੇ ਨਾ ਦੀਵਾਲੀ ਦੇ ਉੱਤੇ, ਠੀਕ ਆ, ਤੂੰ ਮੈਨੂੰ ਉੱਥੋਂ ਗਿਆ, ਤੂੰ ਮੈਨੂੰ ਉੱਥੋਂ ਕਿਹਾ ਚਾਲਾ ਮਾਰ ਜਾ, ਤੂੰ ਸਾਲਾ ਲੱਗਦਾ ਦਲ ਦਾ, ਹੈਂ? ਸਾਲੇ ਸਾਰਾ ਲੁੱਟ ਕੇ ਖਾ ਗਏ ਜੇ ਤੁਸੀਂ ਦਲ ਪੰਥ, ਹੈਂ ਦੱਲਿਆ। ਉਥੋਂ ਤੂੰ ਦੋ ਆਈਫੋਨ ਲੈ ਲਏ ਦਿੱਲੀਓਂ, ਲੱਖ ਦੀ ਲਾਹਨਤ ਆ ਤੇਰੇ, ਹੈਂ। ਤੂੰ ਪੰਥ ਦਾ ਨਹੀਂ ਸੋਚਿਆ ਅਤੇ ਤੈਨੂੰ ਆਈਫੋਨਾਂ ਦੀ ਪੈ ਗਈ। ਸੰਗਤ ਨੂੰ ਕਹਿ ਤਾ ਤੂੰ ਦਵਾ ਦਾ ਮੈਨੂੰ ਦੋ ਆਈਫੋਨ ਲੈ ਦਿਓ, ਅਤੇ ਤੂੰ ਸਿੰਘਾਂ ਦਾ ਨਾ ਸੋਚਿਆ ਕਿਸੇ ਦੇ ਕਛਹਿਰੇ ਚੋਲੇ ਬਦਲੇ, ਹੈਂ। ਤੂੰ ਇਹ ਨਾ ਸੋਚੇ ਇਹ ਤੁਹਾਡੀ ਔਕਾਤ ਆ, ਠੀਕ ਆ। ਤੂੰ ਕਹਿੰਦਾ ਬਾਬੇ ਤੇਜਾ ਸਿੰਘ ਨੂੰ ਬੰਨਣਾ ਮੈਂ ਦੋ ਸਾਲ ਜੇ ਦਲ ਨਹੀਂ ਉੱਥੇ ਖੜਨਾ, ਜਿਹੜੇ ਬੰਦੇ ਕੋਲ ਤੂੰ ਕਿਹਾ ਨਾ ਉਹਦੀਆਂ ਵੀ ਨਾਸਾਂ 'ਚ ਨਕੇਲ ਪਾ ਕੇ ਲਿਆਵਾਂਗੇ, ਠੀਕ ਆ। ਅਤੇ ਜਿਹੜੇ ਬੰਦੇ ਕੋਲੇ ਤੂੰ ਇਹ ਗੱਲ ਕਹੀ ਨੰਗਲ ਡੈਮ ਦਾ ਬੰਦਾ ਵਾ ਉਹ, ਉਹਦੇ ਘਰੇ ਮੈਂ ਅਰਦਾਸਾਂ ਕਰਕੇ ਆਇਆ ਉਹਦੇ ਬਾਹਰ ਜਾਣ ਦੀਆਂ, ਅਤੇ ਉਹ ਬੰਦਾ ਬਾਹਰ ਆ। ਰਹੀ ਗੱਲ ਤੂੰ ਉਹਦੇ ਕੋਲੇ ਕਿਹਾ ਵਾ, ਉਹ ਬੰਦੇ ਨੇ ਸਾਨੂੰ ਦੱਸਿਆ, ਤੂੰ ਉਹਨਾਂ ਬੰਦਿਆਂ ਦੇ ਵਿੱਚ ਬਹਿ ਕੇ ਇਹ ਗੱਲ ਕਹੀ ਆ ਵੀ ਅਸੀਂ ਬਹਾਦਰ ਸਿੰਘ ਮਾਰਤਾ ਅਤੇ ਕੀ ਕਰ ਲਿਆ ਇਹਨਾਂ ਨੇ, ਅਸੀਂ ਤਾਂ ਉਹ ਨਹੀਂ ਛੱਡਿਆ। ਤੂੰ ਨਾਲੇ ਕਹਿੰਦਾ ਸਿੰਘਾਂ ਨੂੰ ਮੈਂ ਚਾਣਕਿਆ ਨੀਤੀ ਪੜ੍ਹੀ ਆ, ਮੈਂ ਚਾਣਕੀਆ ਗ੍ਰੰਥ ਪੜ੍ਹੇ ਆ, ਅਤੇ ਤੂੰ ਚਾਣਕਿਆ ਨੀਤੀ ਭੈਣ ਚੋਦਾ ਪੰਥ 'ਚ ਪਾੜ ਪਾਉਣ ਨੂੰ ਪੜ੍ਹੀ, ਹੈਂ।
ਗਾਂਡੂਆ ਸੁਲਤਾਨਪੁਰ ਤਾਂ ਤੇਰੇ ਕੋਲ ਉੱਥੇ ਕੁੰਡੀ ਨਾ ਖੁੱਲ੍ਹੀ, ਉੱਥੇ ਤੁਸੀਂ ਕੁੰਡੀਆਂ ਮਾਰ ਲਈਆਂ ਵੱਡਿਆਂ ਜਥੇਦਾਰਾਂ ਨੇ, ਹੈਂ। ਅਤੇ ਜਿਹੜੇ ਸਿੰਘ ਲੜੇ ਆ ਉਹਨਾਂ ਨੂੰ ਤੂੰ ਸੰਗਲ ਮਾਰਨ ਡਿਆ, ਆਪ ਤੂੰ ਪੰਥ ਤੋਂ ਭਗੌੜਾ ਬੰਦਾ, ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਜਥੇਦਾਰ ਆ ਬਾਬਾ ਜੱਗਾ ਸਿੰਘ, ਅਤੇ ਜੱਗਾ ਸਿੰਘ ਹੀ ਮੰਨਿਆ ਹੋਵੇ ਅਤੇ ਜੱਗਾ ਸਿੰਘ ਹੀ ਰਹੂ। ਨਾ ਤਾਂ ਤੂੰ ਜਥੇਦਾਰ ਬਣ ਸਕਦਾ ਅਤੇ ਨਾ ਤੈਨੂੰ ਅਕਾਲ ਪੁਰਖ ਬਣਨ ਹੀ ਦੇਵੇ, ਨਾ ਬਾਬਾ ਬਹਾਦਰ ਸਿੰਘ ਤੈਨੂੰ ਕਦੇ ਜਥੇਦਾਰ ਬਣਨ ਹੀ ਦੇਵੇ, ਠੀਕ ਆ। ਬਸ ਤੂੰ ਤਾਂ ਆ ਥੁੱਕ ਥੁੱਕ ਚੱਟੇਂਗਾ ਸਾਰੀ ਜ਼ਿੰਦਗੀ। ਤੈਨੂੰ ਗੜਗੱਜ ਨੇ ਗਾਲਾਂ ਕੱਢੀਆਂ ਨਾ ਕੁੜੀ ਦੀਆਂ, ਉਹਨੂੰ ਤਾਂ ਤੇਰੇ ਸੰਗਲ ਨਹੀਂ ਵੱਜੇ ਉਹਦੇ ਕੋਲ, ਉਹਨੂੰ ਤਾਂ, ਹੈਂ। ਬੋਂਡੀਆ ਤੂੰ ਮਾਤੜਾਂ ਨੂੰ ਸੰਗਲ ਮਾਰਨ ਡਿਆ, ਦੱਸ ਕੇ ਮਾਰਦਾ ਫਿਰ ਉਹਨੂੰ ਸੰਗਲ, ਪਤਾ ਨਾ ਤੈਨੂੰ ਮੋਟੇ ਦਾ ਕਿਵੇਂ ਦਾ ਉਹ, ਉਹਨੂੰ ਦੱਸ ਕੇ ਮਾਰਨਾ ਸੀ ਸੰਗਲ ਫਿਰ। ਤਾਂ ਜਿਹੜੇ ਤੇਰੇ ਚਮਚਿਆਂ ਨੂੰ ਬਾਹਲੀ ਖੁਰਕ ਖੁਰਕ ਲੜਦੀ ਆ ਨਾ, ਇਹਨਾਂ ਨੂੰ ਕਿਤੇ ਕਹੀਂ ਵੀ ਇਕੱਲੇ ਨਾ ਇਕੱਲੇ ਤਲਵਾਰ ਕੱਢ ਕੇ ਸਾਹਮਣੇ ਆਉਣ ਕਿਤੇ, ਫਿਰ ਦਿਖਾਊਂ ਨਜ਼ਾਰਾ ਤੁਹਾਨੂੰ ਮੈਂ, ਠੀਕ ਆ। ਅਸੀਂ ਦੇਣਦਾਰ ਹਾਂ ਪੰਥ ਦੇ ਅਤੇ ਸਿਹਰਾ ਪੰਥ ਦਾ, ਠੀਕ ਆ। ਅਤੇ ਪੰਥ ਨੇ ਸਾਨੂੰ ਵਡਿਆਈਆਂ ਬਖਸ਼ੀਆਂ। ਤੁਹਾਡੇ ਵਾਂਗੂ ਸਾਲੇ ਅਸੀਂ ਦਗੜ ਦੱਲੇ ਨਹੀਂ ਕੀਤੇ ਪੰਥ ਦੇ ਵਿੱਚ, ਦਗੜ ਦਾ ਦਲਪੁਣਾ ਨਹੀਂ ਕੀਤਾ ਅਸੀਂ, ਖਰੇ ਹਾਂ ਅਸੀਂ ਬੰਦੇ, ਠੀਕ ਆ। ਅਸੀਂ ਮਹਾਂਪੁਰਖ ਬਾਬੇ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਨੂੰ ਇਹ ਗੱਲ ਕਹੀ ਗੁੱਲੇ ਜੀ ਕੇ ਵੀ ਬਾਬਾ ਜੀ ਕਿਤੇ ਪੇਚਾ ਪੈ ਗਿਆ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਨਾਲ ਕੌਣ ਖੜ੍ਹਨ ਵਾਲਾ ਅਤੇ ਕੌਣ ਨਹੀਂ ਖੜ੍ਹਨ ਵਾਲਾ। ਅਤੇ ਇਹ ਗੱਲ ਸਾਬਤ ਕੀਤੀ ਆ ਭੈਣ ਚੋਦੋ ਫੌਜਾਂ ਨੇ ਹਜੂ ਉੱਥੇ ਸੁਲਤਾਨਪੁਰ, ਸਾਨੂੰ ਡਰ ਨਹੀਂ ਗਾ ਇਹ ਗੱਲ ਦਾ, ਠੀਕ ਆ। ਜਦੋਂ ਮਰਜ਼ੀ ਗੋਲੀ ਵੱਜਣੀ ਆ ਸੂਰਮੇ ਵਾਲੀ, ਜਾਂ ਜੇਲ੍ਹ ਹੁੰਦੀ, ਜਾਂ ਪਿੱਠ 'ਤੇ ਵਾਰ ਅਤੇ ਜਾਂ ਜੇਲ੍ਹ, ਠੀਕ ਆ। ਬਸ ਇਹ ਕੰਮ। ਅਤੇ ਜਿਹੜੇ ਸੂਰਮੇ ਹੁੰਦੇ ਆ ਉਹ ਇਹਨਾਂ ਤਿੰਨ ਗੱਲਾਂ ਨੂੰ ਲੈ ਕੇ ਪਹਿਲੋਂ ਚੱਲਦੇ ਆ, ਮੌਤ, ਜੰਗ ਅਤੇ ਜੇਲ੍ਹ, ਠੀਕ ਆ। ਇਹ ਚੀਜ਼ਾਂ ਤਿੰਨ ਪਹਿਲੋਂ ਆਪਾਂ ਯਾਦ ਰੱਖ ਕੇ ਚੱਲਦੇ ਹਾਂ, ਠੀਕ ਆ। ਅਤੇ ਆਪਾਂ ਕਿਸੇ ਦੇ ਸਿੰਘਾਂ ਦੇ ਮੋਢਿਆਂ 'ਤੇ ਰੱਖ ਕੇ ਨਹੀਂ ਚਲਾਉਂਦੇ, ਸਵਾ ਲੱਖ ਰਹਿੰਦੇ ਹਾਂ, ਠੀਕ ਆ। ਅਤੇ ਜਦੋਂ ਮਰਜ਼ੀ, ਖਾਸ ਕਰਕੇ ਤੇਰੇ ਚਮਚਿਆਂ ਨੂੰ ਜਿਹਨਾਂ ਨੂੰ ਖੁਰਕ ਲੜਦੀ ਨਾ, ਉਹਨਾਂ ਨੂੰ ਕਿਤੇ ਕਹੀਂ ਪਿੱਠ 'ਤੇ ਤਾਂ ਵਾਰ ਕਰ ਜਾਣ, ਸੌ ਵਾਰਾਂ ਕਰ ਜਾਣ, ਪਰ ਉਸ ਤਰ੍ਹਾਂ ਨਹੀਂ ਤੁਸੀਂ ਕਰ ਸਕਦੇ, ਠੀਕ ਆ। ਅਤੇ ਤੂੰ ਐਵੇਂ ਨਾ ਕਿਸੇ ਦਾ ਪੁੱਤ ਨਾ ਮਰਵਾ ਦੀ ਕਿਸੇ ਦੇ ਹੱਥੋਂ, ਤੂੰ ਆਪ ਅਗਾਂਹ ਹੋ, ਚੰਗਾ। ਅਤੇ ਸਾਰੀ ਫੌਜ ਨੂੰ ਬੇਨਤੀ ਆ ਵੀ ਫੌਜ ਜਦ ਤੱਕ ਤੁਸੀਂ ਬੁੱਢੇ ਦਲ ਦੀ ਸਾਰੀ ਨਵੀਂ ਪੁਰਾਣੀ ਫੌਜ ਨੂੰ ਸਾਰੀ ਨੂੰ ਬੇਨਤੀ ਆ ਵੀ ਇਹ ਦਗੜ ਦੱਲਿਆਂ ਦੇ ਪਿੱਛੇ ਲੱਗਣਾ ਛੱਡੋ, ਗੁਰਬਾਣੀ ਪੜ੍ਹੋ, ਸੇਵਾ ਕਰੋ ਅਤੇ ਗੁਰੂ ਸਾਹਿਬ ਤੋਂ ਅਨੁਭਵ ਮੰਗੋ ਵੀ ਮਹਾਰਾਜ ਇਹਨਾਂ ਦੀ ਸੱਚਾਈ ਸਾਹਮਣੇ ਆਵੇ, ਠੀਕ ਆ। ਪੰਥ ਦੇ ਵਿੱਚ ਸੇਵਾ ਕਰੋ। ਪੱਚੀਆਂ ਬੰਦਿਆਂ ਦਾ ਤੂੰ ਚਾਲਾ ਮਰਾਇਆ ਸਾਡਾ ਤੇ ਉੱਥੋਂ ਕਰੋਰਾਂ ਛਾਉਣੀ ਤੋਂ, ਚੰਡੀਗੜ੍ਹੋਂ, ਕਾਹਦੇ ਕਰਕੇ, ਹੈਂ? ਫਿਰ ਤੂੰ ਮੋਟੇ ਨੂੰ ਕਹਿ ਤਾ, ਇੰਨੀ ਤੂੰ ਈਰਖਾ ਕਰਦਾ ਸਾਲਿਓ। ਉੱਦਣ ਚਮਕੌਰ ਸਾਹਿਬ ਦਾ ਤੁਸੀਂ ਲੜੇ ਜੇ ਅਤੇ ਚਮਕੌਰ ਸਾਹਿਬ ਦਾ ਤੁਸੀਂ ਵੀਡੀਓ ਪਾਉਣ ਡਏ ਜੇ ਇਕੱਤਰਤਾਈ ਦੀ, ਹੈਂ। ਅਤੇ ਜੇ ਤੁਸੀਂ ਇਕੱਤਰਤਾਈ ਕਰਨੀ ਆ, ਅਸੀਂ ਤਾਂ ਚੱਲ ਸੋਚਿਆ ਪੱਚੀਆਂ ਤੀਹਾਂ ਸਿੰਘਾਂ ਨੇ ਵੀ ਚੱਲ ਕੋਈ ਨਹੀਂ ਯਾਰ ਆਪਾਂ ਚੱਲਦੇ ਹਾਂ ਦਲ 'ਚ, ਹੈਂ। ਅਤੇ ਸਾਲਿਓ ਤੁਸੀਂ ਉਹੀ ਸਿੰਘ ਬੰਨ੍ਹਣ ਡਏ ਜਿਨ੍ਹਾਂ ਸਿੰਘਾਂ ਨੇ ਤੁਹਾਡੇ ਕੋਲ ਦਲ 'ਚ ਆਉਣਾ, ਤੁਹਾਡੀ ਮਦਦ 'ਤੇ ਆਉਣਾ, ਹੈਂ। ਲੱਖ ਦੀ ਲਾਹਨਤ ਆ ਤੇਰੇ, ਤੂੰ ਤਾਂ ਥੁੱਕ ਕੇ ਚੱਟਣ ਵਾਲਾ ਬੰਦਾ, ਤੇਰੀ ਤਾਂ ਨੀਤੀ ਸਾਨੂੰ ਊਂ ਹੀ ਪਤਾ ਤੂੰ ਕਿੱਦਾਂ ਦਾ ਬੰਦਾ ਓਏ, ਇਹ ਕਹਿਣ ਦੀ ਥੋੜ੍ਹਾ ਲੋੜ ਆ, ਠੀਕ ਆ। ਅਤੇ ਮੈਂ ਤੈਨੂੰ ਦੂਜੀ ਵਾਰੀ ਫੇਰ ਕਹਿਣਾ, ਵੀ ਤੂੰ ਇਹ ਗੱਲ ਆਖੀ ਆ ਨਾ, ਮੈਂ ਬਾਬੇ ਤੇਜਾ ਸਿੰਘ ਨੂੰ ਦੋ ਸਾਲਾਂ ਤੱਕ ਬੰਨਣਾ, ਤੇ ਤੂੰ ਨਾ ਦਲ ਲੈ ਕੇ ਆਈਂ ਤੇ ਤੈਨੂੰ ਮੈਂ ਹਜ਼ੂਰ ਸਾਹਿਬ ਹੀ ਮਿਲੂੰ, ਠੀਕ ਆ। ਤੇ ਤੈਨੂੰ ਉੱਥੇ ਪੁੱਛੂੰਗਾ ਵੀ ਤੂੰ ਬੰਨ੍ਹ ਸਕਦਾ ਜਾਂ ਤਾਂ ਬਾਬੇ ਤੇਜਾ ਸਿੰਘ ਨੂੰ ਕਿ ਨਹੀਂ ਬੰਨ੍ਹ ਸਕਦਾ, ਠੀਕ ਆ। ਸਾਰੀ ਫੌਜ ਨੂੰ ਬੇਨਤੀ ਆ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ, ਕਿਉਂ ਅਸੀਂ ਨੈੱਟ ਸ਼ੈੱਟ 'ਤੇ ਕਦੇ ਬੋਲੇ ਨਹੀਂ, ਠੀਕ ਆ। ਇਹ ਤਾਂ ਬਸ ਆਨੰਦ ਜਿਹਾ ਲੈਣ ਵਾਲੇ ਬੰਦੇ ਆ ਯਾਰ, ਇੱਦਾਂ ਦੇ ਅਸੀਂ ਪਹਿਰੇ ਵਾਲੇ ਫੌਜ ਨਹੀਂ ਹੈਗੀ ਅਸੀਂ, ਠੀਕ ਆ। ਅਤੇ ਫੌਜ ਨੂੰ ਵੀ ਪਤਾ ਸਾਰੀ ਨੂੰ ਸਾਡਾ ਸੁਭਾਅ ਕਿਵੇਂ ਦਾ, ਠੀਕ ਆ। ਸੋ ਮਾਫ ਕਰਿਓ ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੇ ਜਾਵੇ ਨਿਹਾਲ ਹੋ ਜਾਵੇ, ਬੁੱਢੇ ਦਲ ਦੇ ਜਰਨੈਲਾਂ ਨੂੰ ਭਾਵੇ, ਨਿਹਾਲ ਹੋ ਜਾਵੇ, ਮਲੇਛਾਂ ਨੂੰ ਭਾਜੜਾਂ ਪਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।